ਦੀ ਮੈਂ ਖਰੀ ਆ ਜਾਂ ਮੈਂ ਇਹਨੂੰ ਤਾਂ ਪਤਾ ਨਹੀਂ ਕਿੰਨੀਆਂ ਕਮੀਆਂ ਲੈ ਗਿਆ ਮੈਥੋਂ।
ਮੈਨੂੰ ਆਏਂ ਕਹਿ ਜਾਇਜ਼ ਦਾ ਨਹੀਂ, ਤੂੰ ਬੋਲਿਆ ਸੱਚ ਤੇ ਮੈਂ ਸੱਚ ਦੀ ਕਰਦਾ ਕਦਰ।
ਨਾ ਇਹਨੂੰ
ਲੈ ਗੱਲ ਸੁਣ ਲੈ, ਮੈਂ ਇਸ ਬੰਦਾ ਵੇਚ ਕੇ ਖੁਸ਼ ਆ, ਤੂੰ ਉਸ
ਮੈਂ ਤਾਂ ਭਰਾਵਾ
ਫੀਤੇ ਤੂੰ ਫਤਿਹਾਬਾਦ ਲੰਘ ਕੇ ਕੱਸਦਾ ਜੇ ਇੱਥੇ ਲੱਗਦੇ ਹੁੰਦੇ, ਗੱਲਾਂ ਕਰਦਾ ਤੂੰ ਆਪਦੀਆਂ।
ਕੀ ਪੁੱਛ ਲਓ ਜੀ ਇੱਥੇ ਇੰਨੇ।
ਉਹ ਪੁੱਛਣ ਨੂੰ ਅਸੀਂ ਹੁਣ ਕੋਈ ਸੱਦਾ ਦੇਣ ਆਏ ਆ? ਆ ਛੱਡ ਦੇ, ਇੱਕ ਮਿੰਟ ਖੜੋ ਜਾ। ਇੱਕ ਮਿੰਟ।
ਇਹਨੂੰ ਮੈਂ ਰੇਲ ਦਾ ਪੜਾ ਹੀ ਪੜਤਾ, ਮੈਂ ਕਿਹਾ 1.5 ਲੱਖ ਦੀ ਮੈਂ
ਨਹੀਂ ਹੋਣੀ, ਨਹੀਂ ਹੋਣੀ। ਮੈਂ ਇਸ ਦਾ ਉਵੇਂ ਥੱਲਿਓਂ ਬਣ ਬਣਾਉਟਾ ਨਹੀਂ, ਜਾਇਜ਼ ਗੱਲ ਨਾ ਕਹਿ, ਮੈਂ ਇਸ ਵੇਚ ਮੈਨੂੰ ਆਏਂ ਕਹਿ
ਦੁੱਧ ਦੀ ਮੈਂ ਖਰੀ ਆ ਜਾਂ ਮੈਂ ਇਹਨੂੰ ਤਾਂ ਪਤਾ ਨਹੀਂ ਕਿੰਨੀਆਂ ਕਮੀਆਂ ਲੈ ਗਿਆ ਮੈਥੋਂ।
ਜਾਇਜ਼ ਗੱਲ ਨਾ, ਮੈਂ ਇਸ ਵੇਚ ਦਿੰਦਾ, ਇਹ ਮੇਰੇ ਨਹੀਂ ਹੁੰਦਾ, ਹੋਰ ਤਾਂ ਕਿਸੇ ਨਾਲ ਹੁੰਦਾ ਨਹੀਂ। ਤੂੰ ਮੈਨੂੰ ਇਹ ਕਹਿ ਵੀ ਕਿਵੇਂ ਕਰਾਂ?
ਯਾਰ ਆਵਾਜ਼ ਹੀ ਮੈਂ ਦੇਵਾਂ, ਘੱਟ ਨਹੀਂ ਦਿੰਦਾ। ਡੈਂਗਾ ਲਾਉਂਦੇ ਮੈਨੂੰ, ਮੈਂ ਤਾਂ ਜੋਰੋ ਜ਼ੋਰ ਭਾਵੇਂ ਇੱਥੇ ਖੜ ਜਾ, ਘੱਟ ਲੈ ਜੀ ਮੈਨੂੰ।
ਇਹਦਾ ਡੈਂਗਾ ਲਾਉਂਦੇ ਆ ਕਹਿੰਦਾ ਮੈਨੂੰ।
ਡੈਂਗੇ ਤੇ ਰੁਪਈਏ ਛੱਡਦੇ ਨੇ। ਹਾਂ।
ਜੇ ਤਾਂ ਕੋਈ ਉਹੋ ਜਿਹੀ ਜਾਇਜ਼ ਕਰਕੇ
ਨਾ ਜਾਇਜ਼ ਤਾਂ ਮੈਂ ਤੈਨੂੰ ਜਮਾਂ ਜਾਇਜ਼ ਕਹਿੰਦਾ ਸੀ।
देंगे वो जो लेन देन होते।
ਨਾ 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 ਨਾ, ਲੈਣ ਦੇ ਨਹੀਂ ਬਤਾਇਆ ਮੈਨੂੰ ਤੂੰ। ਹੁਣ ਕਿੱਥੋਂ ਖੋ ਜਾਵਾਂ
ਐਂ ਕਹਦੇ ਵੀ ਐਂ ਵੇਚ ਕੇ ਬਾਬਾ ਮੈਨੂੰ ਖਹਿੜਾ ਛੱਡ ਮਿਲਿਆ।
ਮੈਂ ਤਾਂ ਖਹਿੜਾ ਖੁੜਾ ਛਡਾਉਣ ਵਾਲੀ ਕਿੱਥੇ ਆ? ਇਹੋ ਜਿਹੀਆਂ ਮਈਆਂ ਮੈਂ ਕਾਹਨੂੰ ਲਿਆਉਣਾ ਵੀ ਮੈਂ ਖੋੜਾ ਛੱਡਣ ਵਾਲੀ।
ਕਹਿ ਕੋਈ ਗੱਲ ਤਾਂ
ਨਾ, ਇਹਨੇ ਵੀ ਮੈਂ ਬਹੁਤ ਬਹੁਤ ਮੈਂ ਲਈ ਆ ਮੈਥੋਂ, ਮੈਂ ਦੁੱਧ ਵਾਲੀ ਮੈਂ ਲਾਇਆ, ਐ ਕੋਈ ਖਾਲਾ ਜੀ ਦਾ ਬੜਾ ਮੈਂ ਥੋੜੀ।
ਕਿਹੜਾ ਪਿੰਡ ਆ?
ਪਿੰਡ ਮੇਰਾ ਫਤਿਹਾਬਾਦ ਕੋਲੇ ਆ, ਫਤਿਹਪੁਰ। ਲੜਕੀ ਤੋਂ।
ये तो है ही।
ये भी कह दिया, ये भी कह दिया, बहस होगी उससे। बाकी खान साहब, बाकी बात ये है भी तेरी कर बटे फिर मेरी कर बटे।
एक आखिर कर लेगा।
नहीं, गुड्डी भी कह दिया, कह रहा नहीं।
अंदर कर लेगा।
नहीं होती, नहीं।
उसका लेवा का है, नहीं होती, नहीं होती, चक्कर में होती, धक्का
तो बन जाएगी, बताओ। ਚੰਗਾ ਬਾਈ ਵਾਰੀ ਲੱਗੀ ਜਾਂਦੇ ਨੇ, ਕੋਈ ਐ ਥੋੜੀ ਆ ਵੀ ਕੱਚੀ ਗੱਲ ਥੋੜੀ ਆ।
ਉਰੇ ਆ ਵੀ ਛੋਟੂ ਆਇਆ, YouTube ਤੇ ਦੋਵੇਂ ਦੇਖੇਗਾ ਹੁਣ।
लेवा बनाया नहीं मैं।
ਆਏ ਦੱਸ ਵੀ ਵੇਚਦੇ ਮੈਂ ਇਸ ਤੇਰੀ।
ਵੇਚ ਦੇ, ਸਹੀ ਸਹੀ ਵੇਚ ਦੇ।
ਲੱਗਦਾ ਨਹੀਂ, ਤੂੰ ਬੋਲਿਆ ਸੱਚ ਤੇ ਮੈਂ ਸੱਚ ਦੀ ਕਰਦਾ ਕਦਰ।
ਨਾ ਇਹਨੂੰ ਬੜਾ
ਕਿੰਨੇ ਆ ਲੈ ਫੜ, ਮੈਂ ਤੇਰੀ
ਕੋਈ ਗੱਲ ਨਹੀਂ, ਉਹ ਤਾਂ ਕੋਈ ਐ ਆਪਣੇ ਥੋੜੀ ਲੱਗਦਾ।
ਗੱਲ ਸੁਣ, ਗੱਲ ਸੁਣ। ਸੁਣ।
ਜੇ ਫੜਾ ਨਾ
ਮੈਂ ਤੈਨੂੰ ਕਹਿੰਦਾ 10 ਦੀ ਦੇ ਦੇ, ਉਹ ਨਹੀਂ ਮੈਂ ਮੰਗਣੀ। ਤੇ ਤੇਰੀ ਮੈਂਸ ਵੇਚਣੀ ਆ, ਵੱਧ ਕੇ ਵੇਚੂੰਗਾ। ਜੇ ਤੈਨੂੰ ਉਦੋਂ ਐ ਲੱਗਦਾ ਤਾਂ ਤੂੰ ਜਿਵੇਂ ਮਰਜ਼ੀ ਮੈਨੂੰ ਉਹ ਕਰ ਦੇ। ਕੋਈ ਤਾਂ ਮੇਰੀ ਗੱਲ ਸੁਣ ਲੈ, ਸਿੱਖੂ ਭਰਾਂਗਾ ਤੂੰ, 20 ਦੀ ਹੋਈ ਮੈਂ ਇਸ ਤੇਰੇ ਕਰਕੇ ਤੇਰੀ ਉਹ ਕਰਦਾ। ਇੱਕ ਗੱਲ ਤੈਨੂੰ ਦੱਸਾਂ, ਨਾ ਕਹਿਣੀ ਆ ਚੱਕ ਕੇ ਜੇਬ ਚ ਪਾ ਲੂੰ ਮੈਂ, ਉਹੀ ਜਾਨੀ ਮੈਂ ਤੇਰੀ ਮੈਂਸ ਵੇਚਣ ਵਾਲਾ ਗਲਤ ਹੋ।
ਐਂ ਤਾਂ ਮੈਨੂੰ ਸਾਨੂੰ ਵੀ ਪਤਾ ਵੀ
ਮੈਂ ਕੱਚੀ ਗੱਲ ਨਹੀਂ ਕਰਕੇ ਵੀ। ਓ ਜਾ ਓਏ, ਐਵੇਂ ਮਰੀ ਜਾਂਦਾ। ਪਹਿਲਾਂ ਮੇਰੀ ਗੱਲ ਸੁਣ।
ਮੈਂ ਕਿਹਾ ਸਾਨੂੰ ਨਹੀਂ।
ਓਏ ਇੱਕ ਤੈਨੂੰ ਮੈਂ ਸੁਣ, ਇਹ ਗੱਲ ਨਾ ਸੁਣਾ। ਜੇ ਤਾਂ ਮੈਂ ਇਸ ਮੋੜਦੀ ਆ ਤਾਂ ਲੱਖ ਵਾਰੀ ਮੋੜ ਲਈ, ਪਰ ਜਿਹੜੀ ਗੱਲ ਮੈਂ ਕਹਿਣਾ
ਤੂੰ ਹੀ ਕਰ ਲੈ।
ਓਰੇ ਓਰੇ ਆਏ ਨਾ ਹੁਣ ਕਰ, ਉਰੇ ਫੜਾ। ਓਏ ਹੱਥ ਕਰ ਤੂੰ ਓਏ ਇੱਕ ਮਿੰਟ, 1 2 3 ਮੋੜੂ ਮੜਾਊ, ਮਠਿਆਈ ਖਾਊ, ਲੈ ਜੇਬ ਚ ਪਾ ਲਈ।
ਮੈਨੂੰ ਹੱਥਾਂ।
ਓਏ ਆਏ ਕਿਉਂ ਕਰੀ ਜਾਂਦਾ? ਲੈ ਗੱਲ ਸੁਣ ਲੈ, ਮੈਂ ਇਸ ਬੰਦਾ ਵੇਚ ਕੇ ਖੁਸ਼ ਆ, ਤੂੰ ਉਸ
ਮੈਂ ਤਾਂ ਭਰਾ
ਲੈ।
ਨਹੀਂ, ਜਿਹੜੀ ਆਪਾਂ ਤੁਹਾਡੇ ਨਾਲ
ਉਹ ਫੜਾ ਕਿਉਂ ਕਰੀ ਜਾਂਦਾ? ਤੈਥੋਂ ਲੈ ਕੇ ਜਾਊਂ ਪੈਸੇ ਛੱਡ।
ਨਾ ਤੂੰ ਦੱਸ ਦੇ।
ਪੈਸੇ ਤੇਰੇ ਕੋਲ ਛੱਡ ਕੇ ਜਾਊਂ, ਫੜ ਇਹਨੂੰ ਜੇਬ ਚ ਪਾ ਜਾਂ ਬਾਈ ਦੀ ਆ। ਹੈਲੋ।
ਨਹੀਂ, ਇੰਨੇ ਦੀ ਨਹੀਂ।
ਹੈਲੋ।
ਇੰਨੇ ਦੀ ਨਹੀਂ ਹੁੰਦੀ।
ਹੈਲੋ।
ਇੰਨੇ ਦੀ ਨਹੀਂ ਹੁੰਦੀ, ਇੰਨੇ ਦੀ।
ਹਾਂ ਆਹੋ ਜਾ, ਉਹ ਛੱਡ ਬੱਚਾ, ਉਹ ਛੱਡ ਦੇ ਹੁਣ। ਉਹ ਮੰਨੀ ਦੀ ਹੁੰਦੀ ਆ ਫਤਿਹਬਾਦ ਦੀਆਂ, ਮੰਨੀ ਦਾ ਹੁੰਦਾ।
ਉਹ ਨਹੀਂ, ਇੰਨੇ ਦੀ ਨਹੀਂ ਹੁੰਦੀ।
ਉਹ ਨਹੀਂ ਮੰਨਣੀ। ਉਹ ਹੈਲੋ, ਨਹੀਂ ਮੰਨਣੀ। ਉਹ ਕੋਈ ਗੱਲ ਆ, ਉਹ ਜਵਾਕ ਵਾਲੀ ਗੱਲ ਕਰੀ ਜਾਂਦਾ।
ਜਵਾਕਾਂ ਵਾਲੀ ਗੱਲ ਹੈ।
ਦੱਸਾਂਗੇ ਅਸੀਂ ਕਰੋੜ ਦੇ ਵੀ ਝੂਠ ਨਹੀਂ ਮਾਰਦੇ, ਜਿਵੇਂ ਜੇ ਤੈਨੂੰ ਐ ਲੱਗੀ ਤੂੰ ਕਹੀ ਜਾਂਦੇ ਨੇ, ਇਹਨਾਂ ਨੂੰ ਲੱਗੀ ਜਾਂਦਾ ਜੋਰੋ ਜੋਰ।
ਉਹ ਦੇਖ ਲਿਆ, ਲੱਗੀ ਜਾਂਦਾ। ਐਡਾ ਤੂੰ ਕੱਚਾ ਨਹੀਂ, ਚਿੱਟਾ ਸਾਫਾ ਬੰਨੀ ਫਿਰਦਾ, ਗੱਲਾਂ ਕਿੰਨੀਆਂ ਸੁਣਾਉਣਾ, ਇੰਨੇ ਲੱਗਦੇ ਹੁੰਦੇ ਕਦੋਂ ਦਾ ਫੜ ਕੇ ਜੇਬ ਚ ਪਾਉਂਦਾ ਤੂੰ। ਇਹ ਗੱਲਾਂ ਛੱਡ, ਪਿੰਡ ਵਾਲੀਆਂ ਗੱਲਾਂ ਛੱਡ, ਆਧਾਰ ਸੁਧਾਰ ਵਾਲੀਆਂ, ਇਹ ਨਗਦ ਵਾਲੀ ਗੱਲ ਕਰ। ਇੱਥੇ ਲੱਗਦਾ ਹੁੰਦਾ ਤੂੰ।
ਮੇਰੀ ਗੱਲ ਸੁਣ, ਇੱਥੇ ਖੜ ਜਾ ਜੇ ਤਾਂ
ਫੀਤੇ ਤੂੰ ਫਤਿਹਾਬਾਦ ਲੰਘ ਕੇ ਕੱਸਦਾ ਜੇ ਇੱਥੇ ਲੱਗਦੇ ਹੁੰਦੇ। ਗੱਲਾਂ ਕਰਦਾ ਤੂੰ ਆਪਦੀਆਂ। ਛੱਡ ਛੋਟੂ ਬੱਚਾ।
ਨਹੀਂ, ਇੰਨੇ ਦੀ ਹੁੰਦੀ।
ਉਰੇ ਉਰੇ।
ਐਂ ਦੱਸ।
ਓ ਉਰੇ ਆ, ਇਹ ਦੱਸੂ ਹੋਰ ਤੈਨੂੰ ਹੁਣ ਲੰਮਾ ਪਾ ਕੇ ਦੱਸੂ। ਉਰੇ ਆ।
ਇਸੇ ਨੂੰ ਲੈ ਜਾ।
ਉਰੇ ਹੋ ਜਾ, ਇਹ ਹੂੰ ਡਰੀ ਜਾਂਦਾ। ਜੱਜ ਕਹੇ ਕਿੰਨੇ ਦੀ ਵੇਚ ਰਿਹਾ? ਇੱਕੋ ਹੀ ਗੱਲ ਕਹੀਂ, ਬਾਹਲੀਆਂ ਬਾਰੀ ਨਾ ਗੱਲ ਇੱਕ। ਜੇ ਤੂੰ 30 ਦੇ ਹੈ।
ਇੱਕ ਬੱਤੀ ਦੇ ਇਦੂੰ ਘੱਟ ਨਹੀਂ ਦਿੰਦੇ ਅਸੀਂ, ਮੋੜ ਕੇ ਲੈ ਜਾਂਦੇ ਹਨਾ ਵੀ।
ਕੋਈ ਗੱਲ ਹੈ? ਮੈਨੂੰ ਦੱਸ, ਇਹ ਰਾਹ ਪੈਣ ਵਾਲੀ ਗੱਲ ਹੈ? ਤੂੰ ਮੱਝਾਂ ਵੇਚਣ ਵਾਲਾ, ਤੂੰ ਇਹਨੂੰ ਰਾਏ ਨਹੀਂ ਦੇ ਸਕਦਾ?
ਉਹ ਮੈਂ ਤਾਂ ਰਾਇ ਬਥੇਰੀਆਂ ਦਿੰਦਾ, ਹੁਣ ਮੇਰੀ ਰਾਏ ਨਾਲ ਤਾਂ ਨਹੀਂ ਚੱਲਦੀ ਉਹ।
ਫਿਰ।
ਇੱਕ ਮਿੰਟ।
ਚੱਲ ਕੋਈ ਨਾ ਜੀ।
ਕੋਈ ਗੱਲ
ਤੇਰੇ ਮਗਰ।
ਮੈਂ ਤੁਹਾਨੂੰ ਜੀ ਸਹੀ ਦੱਸਤੀ ਜਾਵਾਂ ਜੀ।
ਤੂੰ ਇਸ ਗੱਲ ਦਾ ਤੂੰ ਵਿਸ਼ਵਾਸ ਕਰ ਲੈ ਵੀ ਸਾਨੂੰ ਮੈਂ ਦਾ ਇੱਕ ਇੱਥੇ ਵੀ ਜੋਰੋ ਜੋਰ ਲਾਉਂਦੇ ਨੇ, ਇੱਥੇ ਵੀ ਮੈਂ ਦਾ ਬੱਚਾ ਫੜਦੇ ਨੇ।
ਇੱਥੇ ਹਜੇ ਹੁਣੀ ਜੀ।
ਹਾਂ, ਐ ਨਹੀਂ ਹੈਗਾ ਅਸੀਂ ਵੀ ਤੁਹਾਨੂੰ ਉਹੀ ਕਹੀ ਜਾਂਦੇ ਆ ਵੀ ਜੇ ਤੈਨੂੰ ਐ ਲੱਗਦਾ ਨਾ।
25 ਦਾ ਛੱਡਦਾ ਬੱਚਾ।
ਨਹੀਂ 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 ਨਹੀਂ।
ਰੱਖ ਲੈ, ਫੜ ਲੈ ਉਹਨੂੰ ਜਾ ਕੇ। ਕੋਈ ਗੱਲ ਨਾ ਚ ਕੋਈ ਫਾਇਦਾ ਹੁੰਦਾ? ਵੇਚਣੀ ਆ ਕਿ ਗੋਹਾ ਲੱਤੜਦਾ? ਜਾਂ ਛੱਡ ਦੇ ਵਿੱਚ।
ਛੱਡ ਬੱਚਾ, ਕੀ ਕਹਿਣਾ?
ਜਾਂ 25 ਦਾ ਕਹਿਤਾ, ਹੁਣ ਤਾਂ ਛੱਡ ਦੇ ਬੱਚਾ।
ਹੈ ਫੇਰ ਹੁਣ ਉਹ ਜਾ ਯਾਰ, ਫਿਰ ਤੂੰ ਤਾਂ ਡਾਕਟਰੀ ਲੱਗ ਗਿਆ ਕਰਨ।
ਮਹਿੰਗੇ ਜੋੜਦਾ ਕਿਹਾ। ਡਾਕਟਰੀ ਕਾਹਦੀ?
ਹੋਰ ਹੁਣ ਡਾਕਟਰੀ ਆ, ਹੋਰ ਹੁਣ ਕੀ ਆ?
ਇੱਕ ਮਿੰਟ ਖੜੋ, ਇੱਕ ਮਿੰਟ। ਓਏ ਇੱਕ ਮਿੰਟ ਖੜੋ ਜਾ, ਹੁਣ ਬੈਠਣ ਦੇ ਹੁਣ। ਇੱਕ ਮਿੰਟ ਖੜੋ ਜਾ, ਹੁਣ ਬੈਠ ਓਏ, ਉਧਰ ਹੋ ਜਾ। ਲੈ ਬਾਹਲੀਆਂ ਗੱਲਾਂ ਨਾ ਕਰੀ ਹੁਣ ਇੱਕ ਮਿੰਟ ਚ ਵੀ। ਓਏ ਇੱਕ ਮਿੰਟ ਤਾਂ ਖੜੋ ਜਾ, ਹੁਣ ਛੱਡ ਦੇ ਉਹਨੂੰ ਪਾਸ।
ਨਹੀਂ, ਇੰਨੇ ਦੀ ਹੁੰਦੀ ਨਹੀਂ ਜੀ।
ਲੈ।
ਉਹ ਕਿਸੇ ਨੂੰ ਮਰਜ਼ੀ ਪੁੱਛ ਲਓ ਜੀ ਇੱਥੇ ਇੰਨੇ।
ਉਹ ਪੁੱਛਣ ਨੂੰ ਅਸੀਂ ਹੁਣ ਕੋਈ ਸੌਦਾ ਦੇਣ ਆਏ ਆ? ਅਸੀਂ ਖਰੀਦ ਕਰਨ ਆਏ ਆ। ਉਹ ਸਾਫਾ।
ਕੀ ਆ?
ਲੈ, ਇਹ ਨਹੀਂ ਦੇਖਦਾ ਤਾਂ ਖੜਾ ਰਹਿ ਦਿੰਦਾ।
ਮੋਰੀ ਦੇਖ ਮੋਰੀ।
ਹੈਗੀ ਆ ਫੜਦੇ।
ਪੈਸੇ ਲੈ ਗਿਆ ਬੁੱਧੋ।
ਐਵੇਂ ਬਾਬਲ ਕੋ ਦੁਨੀਆ ਦਾ ਤੈਨੂੰ ਕਹੇ ਜੀ, ਮੈਂ ਤਾਂ ਕਹਿੰਦਾ ਤੂੰ ਬਣਾਈ ਜਾਂਦੇ ਹੋ ਲੈ।
ਦੇ।
ਖੜ ਜਾ, ਉਹਦੇ ਨਾਲ ਰਹਿ।
ਆ ਛੋਟੂ ਰੇ ਆ ਵੀ ਤਾਂ ਡਰਿਆ ਦਾ ਫਿਰਦਾ ਯਾਰ ਬੰਦਾ ਯਾਰ।
ਯਾਰ ਤੇਰਾ ਕੋਈ ਪ੍ਰੇਮੀ ਮੰਨ ਗਿਆ, ਤੂੰ ਯਕੀਨ ਮੰਨ ਯਾਰ।
ਓਏ ਆਪਾਂ ਦੋਖੀ ਥੋੜੀ
ਮੈਨੂੰ ਦੋਖੀ ਨਹੀਂ ਯਾਰ, ਮੈਨੂੰ ਕਹਿੰਦਾ ਬੰਦੇ ਨਾਲ ਮੈਨੂੰ ਮਿਲਿਆ, ਮੈਂ ਕਿਹਾ ਮਿਲਿਆ ਤੇ ਨਹੀਂ ਤੈਨੂੰ ਯਾਰ ਇਹ ਹੋ ਗਿਆ, ਮੈਂ ਤਾਂ ਦੱਸ।
ਜੇ ਤਾਂ ਤੂੰ ਉਸੇ ਗੱਲਾਂ ਤੇ ਓਏ ਆਏ ਕਿਉਂ ਕਰੀ ਜਾਂਦਾ? ਇਹ ਲੱਖ ਰੁਪਈਏ ਤੈਨੂੰ ਛੱਡ ਕੇ ਨਹੀਂ ਜਾਣਾ। ਫੜ ਆਦੇ ਪੈਸੇ।
ਦੱਸੋ ਅਸੀਂ।
ਬਸ ਇੱਥੇ ਬਹੁਤ ਹੈ। ਨਹੀਂ, ਉਹ ਰੱਖ ਲੈ, ਇਹ ਕਿਉਂ ਸਿੱਟੀ ਜਾਂਦਾ? ਇਹ ਤਾਂ ਲੈ ਮੇਰੇ ਕੋਲ ਹੀ ਰਹਿਣ ਦੇ, ਤੂੰ ਰੱਖ ਲੈ ਉਹਦਾ ਢੋਲਾ ਜਾ ਕੇ ਹੋਰ ਹੋਰ ਕੀ ਐ, ਮੈਂ ਬੋਲੀ ਜਾਂਦਾ।
ਮੈਂ ਵੀ ਲੈ ਜਾ ਫੜ ਕੇ।
ਜਿਹੜੀ ਗੱਲ ਜਾਇਜ਼ ਕਰਨ ਵਾਲੀ ਆ, ਤੂੰ ਪੈਸੇ ਫੜ।
ਕਿਉਂ ਕੋਈ ਲਾਂਗਾ ਕੁਤਰ ਕੇ ਹਟਿਆ? ਲੈ ਫੜ ਬਈ।
ਤੈਨੂੰ ਤਾਂ ਉਹ 3000 ਸ਼ਰੇਆਮ ਦਬ ਗਿਆ।
ਗਈ ਆ ਜਾ ਤੂੰ ਇੱਧਰ।
ਆ ਦੇ ਪੈਸੇ।
ਮੈਨੂੰ ਮੂਹਰੇ ਕਰੀ ਜਾਂਦਾ।
ਪੂਰੇ ਫੜਾ ਪੈਸੇ।
ਖੋਲ ਬਾਸ
ਉਹ ਕਿੱਤੇ ਤੈਨੂੰ ਨਹੀਂ ਫੜਦੇ।
ਆ ਲੈ ਲੱਖ ਰੁਪਈਆ ਬਿੱਲੂ ਫੜ।
ਡਟਰ ਥੋੜੀਆਂ ਸੀ ਤੈਨੂੰ ਮੈਂ ਦਿੰਨੇ ਅੱਜ ਮੈਂ ਥੱਲੇ 17 ਡੱਬੇ ਦੁੱਧ ਦੇ ਹੋਏ ਤਾਂ ਮੈਂ
ਉਹ ਜਿਹੜੀ ਗੱਲ ਹੋਈ ਆ ਉਹੀ ਕਰਦੇ ਆ, ਜੇ ਤਾਂ ਤੈਨੂੰ ਹੁਣ ਉਹੀ ਕਰੀ ਜਾਂਦਾ।
ਹੋਈ ਗਈਆਂ ਸਵੇਰ ਦੀਆਂ ਗੱਲਾਂ ਹੀ ਹੋਈ।
ਜੇ ਤਾਂ ਗੱਲਾਂ ਹੋਈ ਜਾਂਦੀਆਂ ਮੋੜ ਦੇ, ਕਿਸੇ ਨੇ ਪੈਸੇ ਨਹੀਂ ਕੱਢੇ, ਪੈਸੇ ਹੁਣ ਕੱਢੇ ਆ।
ਉਹ ਫਿਰ ਆਏ ਅਸੀਂ ਕਿਹੜਾ
ਗੱਲਾਂ ਕਰਕੇ ਮੁੜ ਜਾ। ਛੱਡ ਕੇ ਕੌਣ ਜਾਊ? ਇਹ ਕਿਤੇ ਫੰਡਰ ਹੈ, ਉਹ ਤਾਂ ਗਾਂ ਨੂੰ ਛੱਡਦਾ ਹੁੰਦਾ, ਮੈਂ ਇਸ ਨੂੰ ਨਹੀਂ ਕੋਈ ਛੱਡਦਾ।
ਲੱਖ ਵਰਤਨ
ਨਾ ਨਾ, ਜਿੰਨੇ ਦੀ ਹੋਈ ਆ ਗੱਲ ਉਹ ਕਰਕੇ ਦਿੰਨਾ ਉਹਨੂੰ, ਬਾਹਲਾ ਬੋਲਣ ਦੀ ਲੋੜ ਨਹੀਂ। ਇੱਕ ਮਿੰਟ ਖੜੋ ਜਾ ਬਈ।
ਨਾ ਮੈਂ ਤੇ ਨਾ ਲੈ।
ਆ ਤੂੰ
ਬੋਲ ਲਾ। 1 2 5 6 7।
ਉਹ ਕੀ ਕਰੇ ਯਾਰ?
ਇੱਕ ਮਿੰਟ ਖੜੋ ਜਾ ਯਾਰ, ਇੱਕ ਮਿੰਟ।
ਉਹ ਤਾਂ ਉਹ ਗਿਣਤੀ ਕਰਦਾ ਕਰ ਲਾਂਦੇ ਭਾਈ ਸਾਹਿਬ, ਮੈंने ਲੈ ਲਿਆ ਇਹ ਆਏ ਨਹੀਂ
ਕਿ ਘਰੇ ਬਸ ਰਾਇ ਕਰ ਲੈ, ਮੈਨੂੰ ਫੜਾ ਦੇ ਪੈਸੇ, ਰਾਇ ਕਰ ਲੈ। ਦੱਸ ਦੇ ਇਹਨੂੰ ਵੀ, ਸਮਝਾ ਦੇ। ਇੱਕ ਮਿੰਟ ਦਾ, ਓਏ ਇੱਕ ਮਿੰਟ, ਇੱਕ ਮਿੰਟ ਖੜੋ ਜਾ। ਫੜ ਲੈ, ਰੱਖ ਲੈ।
ਮੈਂ ਤੇ ਨਾ ਲੂੰਗਾ।
ਪਹਿਲਾਂ ਪਕਾਈ। ਚੱਲ ਫੜ ਪੈਸੇ, ਫੜ ਲੈ ਪੈਸੇ, ਗਿਣ ਲੈ।
ਇਹ ਤਾਂ ਗਿਣੀ ਹੋਏ ਨੇ।
ਉਹ ਗਿਣ ਲੋ, ਗਿਣ ਲੈ ਫਿਰ।
ਤੁਸੀਂ ਹੁਣ ਕਾਮਲੇ ਤਾਂ ਹੈ ਨਹੀਂ, ਵੱਧ ਦੇ ਦੇ ਹੋਣਗੇ।
ਰੱਖ ਜੇਬ ਚ ਪਾ ਲੈ।
ਕਿੰਨੇ ਹੋਏ?
ਜਿੱਤ ਚ ਹੈ, ਫੜਨੇ ਨਾ ਫੜਨੇ ਅਜੇ ਤੱਕ ਤੁਰੇ ਜਾਂਦੇ।
ਇਹ ਹਰ ਇੱਕ ਬੰਦਾ ਹਜ਼ਾਰਾਂ ਮੈਂ ਸਭ ਮੋਹਣਾ ਹੈ ਰਾਮਪੁਰੇ ਵਾਲਾ, ਜਾਣਦਾ ਨਾ।
ਲਾਗੇ ਤਮਾਸ਼ਾ।
ਮੈਨੂੰ ਪਤਾ, ਮੈਂ ਕਿਹੜਾ ਬੁੜਾ ਹੋ ਗਿਆ, ਹਰੀ ਉਹਦਾ ਵੇਚ।
ਬਸ ਫਿਰ।
ਪਰ ਐ ਇੱਥੇ ਮੈਂ ਭੁਗਦੀ ਨੀ ਸਾਨੂੰ, ਮੈਂ ਤੈਨੂੰ ਸਹੀ ਗੱਲ ਦੱਸਦੀ ਯਕੀਨ ਵਾਲੀ। ਇਹਨੂੰ ਭੱਜ ਲਾ, ਇਹਨੂੰ ਭੱਜ ਲਾ, ਮੇਲੇ ਚੋਂ ਮੈਂ ਲੈ ਲਈ, ਭੱਜ ਲਾ। ਮੈਂ ਕਿਹੜਾ ਕਦੇ ਅਸੀਂ ਕਿਹੜਾ ਮੇਮਣੇ ਵੇਚੇ ਆ, ਮੈਨੂੰ ਵੇਚੀਆਂ ਨੇ ਹੁਣ ਤੱਕ।
ਮੇਮਣੇ ਵੀ ਹੁਣ ਤਾਂ ਬਹੁਤ ਮਹਿੰਗੇ ਆ, ਮੇਮਣੇ ਨਹੀਂ ਤੂੰ ਵੇਚਦਾ। ਹੁਣ ਮੈਨੂੰ ਇਹ ਗੱਲ ਕਹਿ ਵੀ ਦੱਸ ਕੀ ਕਰਨਾ, ਕੀ ਕਹਿਣਾ?
ਮੈਂ ਤਾਂ ਦੇਖਤੇ ਨਹੀਂ, ਸਪਸ਼ਟ ਗੱਲ ਦੱਸਾਂ, ਮੈਂ ਤਾਂ ਸਾਨੂੰ 1.30 ਲੱਗਦਾ, ਮੈਂ ਕਰੋੜ ਤੇ ਵੀ ਝੂਠ ਨਹੀਂ ਮਾਰਿਆ।
ਹਾਂ।
ਇਹ ਦਬ ਗਿਆ ਨਾ?
ਹਾਂ।
ਹਨਾ, ਖਰੀ ਖੋਟੀ ਇਹਨੇ ਦੇਖ ਲਈ।
ਇਹ ਨਹੀਂ 27 ਦੀ ਹੋਈ ਹੈ।
ਹਾਂ।
ਤੇ ਜਿਹੜਾ ਉਹਦਾ ਕੁਛ ਨਹੀਂ।
ਯਾਰ ਉਹਦਾ ਨਾ ਕਹਿੰਦਾ।
ਨਾ ਨਾ, ਤੂੰ ਮੈਨੂੰ ਆਪ ਦੀ ਮਨਸੂਬੀ ਪਾ ਕੇ ਦੱਸ ਦੇ, ਤੂੰ ਵੀ ਕਾਰੋਬਾਰੀ ਬੰਦਾ।
ਕੀ ਗੱਲ ਦੱਸਾਂ ਤੈਨੂੰ ਸਪਸ਼ਟ ਹੀ?
ਬਿਲਕੁਲ।
1000 ਛੋਟ ਕਰ ਦਿੰਦਾ ਤੇਰਾ, ਫੜਨੀ ਫੜਦਾ। ਜੇ ਮੈਂ ਥੱਲੇ 18 ਡੱਬੇ ਘਟ ਗਏ ਤਾਂ ਮੈਂ ਬੈਠਾ ਸਾਰੀ ਉਮਰ ਮੈਂ ਨਾ ਲਈ।
ਆ ਲੈ ਫੜ।
ਤੇ।
2000 ਲੈਣਾ ਦਲਾਲੀ ਦਾ, ਉਹ ਵੀ ਛੱਡਿਆ ਭੈਣ।
ਨਾ, ਮੈਂ ਨਹੀਂ ਦੂੰਗਾ ਨਹੀਂ ਸੀ।
ਤੂੰ ਓਏ ਨਾ ਦਈ, ਭਕਾਈ ਕਰੀ ਜਾਂਦਾ। ਰੱਖ ਜੇਬ ਚ ਪਾ ਲਾ। ਚੰਗਾ ਰਹੇਗਾ।
ਜੇ ਜਾਓ ਤੇਰੀ।
ਪਰਮਾਤਮਾ ਦੀ।
ਹਾਂ, ਤਾਂ ਮੈਂ ਜਿੱਤਦਾ ਜਿੱਤਾਂ ਹਾਰਾਂ ਤਾਂ।
ਗੁਰੂ ਘਰ ਦੀ ਕਸਮ ਆ, ਮੈਂ ਗਲਤ ਨਹੀਂ ਬੋਲਦਾ, ਚੰਗੀ ਗੱਲ।
ਮੈਂ ਤਾਂ ਤੁਹਾਨੂੰ ਕਹਿੰਦਾ।
12 ਕਿਲੋ ਕੱਟਾ ਖੜਾ ਕਰਕੇ ਦੇਖ ਲਓ, 12 ਕਿਲੋ ਤਾਂ ਹਜੇ ਹੁਣੀ ਕੱਢੀ ਜਾਂਦੀ ਆ।
ਵਾਲਾ ਕੀ ਕਰੋਗੇ?
ਤੂੰ ਵੀ ਕਾਰੋਬਾਰ।
ਤੇ ਕਹੀਏ ਮੰਨੀ ਦੀ ਹੁੰਦੀ ਐ।
ਉਹੀ ਤਾਂ ਗੱਲ ਹੈ ਯਾਰ, ਚੰਗੀ ਗੱਲ ਕੋਈ ਮਾੜੀ ਨਹੀਂ ਕਰਦੇ ਹੁੰਦੇ।
ਅਸੀਂ ਮਾੜੀ ਨਹੀਂ ਕਰਦੇ।
1000 2000 ਨਾਲ ਕੋਈ ਵੱਡੀ ਗੱਲ ਨਹੀਂ ਹੁੰਦੀ।
ਇਸ ਗੱਲ
ਸੌ ਤਾਂ ਕਾਹਨੂੰ ਪਾਈਆਂ ਨੇ, ਸੌ ਤਾਂ ਕਾਹਨੂੰ ਪਾਈਆਂ ਨੇ, ਅਸੀਂ ਤਾਂ ਕਰੋੜ ਤੇ ਵੀ ਨਹੀਂ ਹੁਣ ਮਾਰਦੇ। ਸਾਨੂੰ ਇੱਕ ਤੀਹ ਵੀ ਮੈਂ ਦਾ ਲੱਗਦਾ ਸੀ, ਜੇ ਮੈਂ ਇੱਕ ਬੱਤੀ 33 ਦੀ ਹੁੰਦੀ ਸੀ ਵੱਧ ਤੋਂ ਵੱਧ 2000 ਘਟਾ ਕੇ ਮੈਂ ਲੈ ਜਾਂਦੇ ਉਹ ਵੱਧ ਤੋਂ ਵੱਧ, ਹੋਰ ਕੀ ਜੇ ਜ਼ਿਆਦੇ ਉਹ ਸੀ, ਅਸੀਂ ਤਾਂ ਘਟਾਉਂਦਾ ਨਹੀਂ ਸੀ।
ਉਹ ਰੋਜ਼ ਮਿਲਣ ਵਾਲਾ ਬੰਦਾ ਅਗਲੇ ਨੇ
ਹੁਣ ਮੇਰੀ ਗੱਲ ਨਹੀਂ ਰੱਖਣਾ।
ਮੈਂ ਤੇਰੀ ਤਾਂ ਰੱਖਦਾ ਸੀ, ਬਰਾਬਰ ਰੱਖਦੀ ਸੀ ਅਸੀਂ ਤਾਂ ਤੇਰੀ, ਹੁਣ ਸੋਥੋਂ ਨਹੀਂ ਰਹੀ। ਅਸੀਂ ਤਾਂ ਤੈਨੂੰ ਅਪਮਾਨ ਕਰਤਾ ਸੀ, ਦੂਜੇ ਨਾਲ 3000 ਦਬ ਗਏ ਸੀ। ਹੋ ਸਕਦਾ ਮੈਂ ਤਾਂ 35 ਦਾ ਸੌਦਾ ਹੁੰਦਾ।
हाँ, 50 का नहीं है।
ਕੀ ਫਰਕ ਰਹਿ ਗਿਆ ਮੰਗਾ ਹੁਣ ਯਾਰ?
ਫਰਕ ਕੁਛ ਵੀ ਨਹੀਂ।
ਮਨ ਦਾ ਫਰਕ।
ਪਾਰੀਆਂ ਜਾਂ ਦੇਖ ਲੈ।
ਉਹ ਤਾਂ ਕੋਈ ਗੱਲ ਨਹੀਂ, ਕੀ ਫਰਕ ਹੁਣ, ਕੀ ਫਰਕ?
ਫਰਕ ਕੁਛ ਵੀ ਨਹੀਂ। ਇਹ ਕਹਿੰਦਾ 1000 2000 ਛੱਡ ਦੇਣਾ, ਮੈਂ ਇਹਨੂੰ 20 ਗਿਣਤਾ, ਮੈਂ ਕਿਹਾ 2000 ਦਲਾਲੀ ਲੈਣੀ ਆ, ਉਹ ਵੀ ਤੈਨੂੰ ਛੱਡੇ। ਮੈਂ ਇਧਰੋਂ ਲੈਵਾਂ ਨਾ ਲੈਵਾਂ ਤੈਨੂੰ ਛੱਡੇ, ਬਾਈ ਦੀ ਕਰਕੇ ਮੈਂ ਉਹ ਕਰੀ ਤੈਨੂੰ ਇਹਨੂੰ 20 ਖਰਾ ਦੇਣਾ। ਹੋਰ ਦੱਸ ਹੁਣ ਕੀ ਹੋ 2000 ਇਹ ਛੱਡਦਾ।
ਇਹ ਤਾਂ ਨੇੜੇ ਲੱਗਾ ਵਾ ਕੰਮ ਤੁਹਾਡਾ ਦਾ ਯਾਰ।
ਮੈਂ ਨੇੜੇ ਤਾਂ ਸਾਡੇ ਜਵਾਕ ਨੇ ਲਵਾਤਾ ਕਰਨ ਲੱਗਿਆ।
ਨਹੀਂ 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 ਹੈ ਰੌਲਾ ਐ ਪਾਉਣ ਲੱਗ ਗਏ ਵੀ ਜਿਵੇਂ ਫੜ ਲਏ ਹੁੰਦੇ ਉਦਾਂ ਤੋਂ। ਇੱਕ ਮਿੰਟ, ਇੱਕ ਮਿੰਟ ਖਾਨ ਸਾਹਿਬ, ਓਏ ਇੱਕ ਮਿੰਟ, ਓਏ ਇੱਕ ਮਿੰਟ ਛੱਡੀ, ਇੱਕ ਮਿੰਟ ਛੱਡ। ਆ ਫੜੀ ਆ ਮੈਨੂੰ ਪੈਸੇ ਦੇ। ਇੱਕ ਮਿੰਟ।
मैं सिक्का भी नहीं दूंगा मैं इनके जो 30,000 का
ਓਏ ਇੱਕ ਮਿੰਟ ਪਹਿਲਾਂ
तू पहले बड़ा यार। मैं ले नहीं रहा।
ਮੰਨ ਲੈ, ਤੂੰ ਵੀ ਮੰਨ ਲੈ।
तू पैसे दे यार।
ਓਏ ਇੱਕ ਮਿੰਟ ਤਾਂ।
मैं दलाली फलाली नहीं दूंगा ये 5 सिक्का भी। हाँ।
ਮੰਨ ਲਓ।
ਕਹਿੰਦੇ ਘਰੇ ਚੋਲਾਂਗੇ।
ਚੰਗਲੋ ਚੰਗੇ ਰਹੋ।
ਕਹਿੰਦਾ ਘਰੇ ਚੋਲਾਂਗੇ, ਕਹਿੰਦੇ ਚੰਗੇ ਰਹਿਣ ਨੂੰ ਕੀ ਹੈ, ਭੈਣ ਦੀ ਲੱਗੂਗੀ ਨਹੀਂ ਲਾ।
ਇਹਦੀ ਸਾਰੀ ਮੰਨਦੇ ਬੰਦੇ।
चलता पानी पाक होता है।
ਕੀ ਨਹੀਂ ਮੰਨਦੇ?
ਉਹ ਨਹੀਂ ਤੇਰੀ ਇਹ ਤੋਂ ਸ਼ਾਬਾਸ਼ ਨਹੀਂ ਲਈ ਜਾਂਦੀ ਵੀ ਹਾਂ ਯਾਰ ਮੈਂ ਵੇਚ ਕੇ ਆਇਆ।
ਜਲਦੀ ਤੱਕ।
ਨਾ ਨਾ, ਤੂੰ ਤਾਂ ਫਿੱਟੇ ਨੂੰ ਦੇ।
ਪਹਿਲੇ ਕਹਿ ਰਿਹਾ ਮੈਂ 35 ਕੀ।
ਗੱਲ ਸੁਣਿਆ ਕੋਣ 25 ਤੂੰ ਕਹੀ ਬੈਠਾ, 22 ਦੀ ਹੁੰਦੀ ਆ ਦੋ ਹੈ ਕਿ ਨਹੀਂ?
25 ਕਾਨੂੰ, ਮੈਂ ਤਾਂ 26 ਦੀ ਕਿਹਾ ਐਵੇਂ।
ਉਹ ਯਾਰ, ਲੈ ਹੁਣ ਦੱਸ।
ਕੋਈ ਗੱਲ ਮੈਂ ਅਸੀਂ 10,500 ਉੱਪਰ ਗੱਲ ਬਣ ਜਾਂਦੀ।
ਆ ਦੇਖੀ
ਤੈਨੂੰ ਹੋਰ ਲੈ ਗਿਆ, ਮੈਂ ਤਾਂ ਨਹੀਂ ਲੈਣੀ ਆ ਕਿਸੇ ਨੂੰ, ਨਾਣਾ ਨਾਣਾ ਦਾਣਾ ਦਾ ਕਿਸੇ ਨੂੰ ਕੀ ਪਤਾ।
ਚੰਗੀ ਗੱਲ ਰੱਖ
ਕਰ ਲੋ।
ਸਿੱਧਾ ਤੁਰਿਆ ਹੁੰਦੀ ਆ ਤਾਂ ਫੜ ਕੇ ਲੈ ਜੀ, ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ, ਮੁੱਕਰਦੇ ਹੈ ਨਹੀਂ, ਬੰਦਾ ਸਾਨੂੰ ਕੋਈ ਇੱਕ 30 ਵੀ ਦੇਵੇ।
ਅੱਗੇ ਖੜੇ ਆ ਬਸ।
ਅਸੀਂ ਵੀ ਨਹੀਂ ਕੱਢਦੇ। ਇਹ ਮੈਂ ਛੱਡਦਾ 1000 ਕੋਲੋਂ, ਇਹ ਤਾਂ ਨਹੀਂ ਛੱਡਦੇ। ਇਹ ਤਾਂ ਪਹਿਲਾਂ ਹੀ ਇਹ ਤਾਂ 27 ਤੇ ਵੀ ਰਾਜੀ ਨਹੀਂ ਸੀ। ਅਸੀਂ ਤਾਂ ਤੇਰਾ ਬੜਾ ਬੜਾ ਮਾਨ ਕਰਿਆ ਸੀ ਤੇਰੇ ਨਾਲ।
ਮੈਂ ਵੀ ਹੁਣ ਤੈਨੂੰ ਉਵੇਂ ਨਹੀਂ ਕਹਿੰਦਾ।
ਹੁਣ ਤਾਂ ਤੂੰ 10 15,000 ਦੇ ਲਾਲਚ ਚ ਪੈ ਤੂੰ ਇਹਨੂੰ ਐਡੀ ਮੈਂ ਲੈ ਦੀ, ਠੀਕ ਆ, ਮੈਨੂੰ ਬੋਲ।
ਨਹੀਂ ਨਹੀਂ, ਮੈਂ 1000 ਰੁਪਏ ਪੈਣ ਉਰੇ ਆ, ਗੱਲ ਸੁਣ।
ਬਸ ਘੱਟ ਵੱਧ ਕਹੀ ਨਾ ਹੁਣ ਆਪਣੀ।
ਓਏ ਇੱਕ ਮਿੰਟ ਫੜ ਤਾਂ ਲੈ।
ਅੱਛਾ, ਅਸੀਂ ਤੈਨੂੰ ਮੋੜਦੇ ਚੰਗੇ ਨਹੀਂ ਲੱਗਦੇ। ਇਸ ਤੋਂ ਪਹਿਲਾਂ ਹੀ 4000 ਤੈਨੂੰ ਛੱਡੀ ਜਾਂਦੇ ਆ ਬਿਨਾਂ ਮਤਲਬ ਤੋਂ। ਧਰਮ ਨਾਲ ਆਪਣੇ ਮੂੰਹ ਉੱਥੇ ਕਰਕੇ ਹੀ ਛੱਡਤਾ 4000।
ਬਾਹਲਾ ਰੱਖ ਨਹੀਂ ਨਹੀਂ, ਨਾ ਘਟ, ਉਹ ਤਾਂ ਮੈਨੂੰ ਤੇਰਾ ਦਿਖੀ ਜਾਂਦਾ ਵੀ ਤੂੰ ਦੱਸ ਨਹੀਂ ਘਟਦਾ।
ਨਹੀਂ ਘਟਦੇ ਹੁੰਦੇ।
ਤੈਨੂੰ ਯਕੀਨ ਮੰਨ ਉਧਰ 4000 ਛੱਡਦਾ ਮੈਂ ਤੈਨੂੰ ਦੱਸਾਂ ਆਪਣੀ ਭਰਾ ਮਾਲੀ ਕਾਹਨੂੰ ਵਿਗੜਦਾ?
ਫੜੋ। ਫੜ, ਫੜ। ਪਹਿਲਾਂ ਇੱਕ ਮਿੰਟ, ਇੱਕ ਮਿੰਟ ਖੜ ਜਾ।
ਕਾਹਨੂੰ ਵਿਗੜਦਾ? ਮੈਂ ਤੈਨੂੰ ਇੱਕ ਮੇਰੀ ਗੱਲ ਸੁਣ, ਅਸੀਂ ਦਸੀ ਵੀ ਨਹੀਂ ਕੱਢਦੇ।
ਉਰੇ ਆ ਛੋਟੂ। ਓਏ ਓਰੇ ਓਏ, ਆਏ ਕਿਉਂ ਕਰੀ ਜਾਂਦੇ? ਫੜ ਤਾਂ।
ਫੜਨ ਨਾਲ ਕੀ ਹੋ ਜੂਗਾ ਜੀ? ਤੁਸੀਂ ਐਂ ਦੱਸ।
ਤੇਰੇ ਮਾਣ ਆ ਯਾਰ ਤੇਰੇ ਤੇ।
ਆ ਫੜ, ਫੜ ਫਿਰ।
ਬੋਲਦਾ ਸਹੀ।
ਉਰੇ ਇੱਕ ਮਿੰਟ, ਪੈਸੇ ਦੇ, ਰੱਖ ਜੇ।
ਮੈਂ ਕਿਹਾ ਮੈਂ ਦਸੀ।
ਓਏ ਰੱਖ ਲੈ ਯਾਰ।
ਕਾਹਨੂੰ ਬਾਈ ਬਾਈ, ਤੇਰਾ ਐਡਾ ਵੱਡਾ ਮਾਣ।
ਇੱਕ ਮੈਂ ਓਏ ਇੱਕ ਮਿੰਟ ਰੱਖ ਤਾਂ ਲੈ।
ਰੱਖ ਲਾਂਗੇ।
ਮਾਨ ਰੱਖ ਤਾਂ ਲੈ।
रखने में परेशान
ਰੱਖਣੇ ਤੋਂ ਕੋਈ ਪਰੇਸ਼ਾਨੀ ਨਹੀਂ ਲੈ, ਰੱਖ।
ਐ ਮੈਂ ਮਾਰੀ ਜਾਂਦਾ, ਪਿੱਛੇ ਨੂੰ ਮੋੜੀ ਜਾਂਦਾ।
ਨਹੀਂ ਰੱਖਦਾ, ਨਹੀਂ ਰੱਖਦਾ।
ਗੱਲਾਂ ਮਾਰੀ ਜਾਂਦਾ ਆਪਦੀਆਂ। ਇੱਕ ਮਿੰਟ, ਰੱਖ ਆਪਦੀ ਜੇਬ 'ਚ। ਓਏ ਇੱਕ ਮਿੰਟ, ਤੂੰ ਵੀ ਖੜੇ।
ਉਹ ਰਹਿਣ ਦੇ ਯਾਰ, ਉਹਦੇ ਦਿਲ ਨੂੰ ਕੁਛ
ਇੱਕ ਮਿੰਟ ਖੜ, ਆ ਲੈ ਫੜ।
ਇਹਨੂੰ ਖੜਾ ਬਾਕੀ।
ਆ ਲੈ ਫੜ ਬਿੱਲੋ।
ਬੋਲਦੇ ਆਂ ਹੀ।
ਫੜ ਲੈ ਪੁੱਤ, ਫੜ ਲੈ, ਫੜ ਲੈ।
ਐ ਨਹੀਂ ਹੁੰਦਾ ਜੀ, ਤੁਸੀਂ
ਆ ਫੜ। ਓਏ ਯਾਰ, ਐ ਕਿਉਂ ਕਰੀ ਜਾਂਦਾ? ਐ ਕਿਉਂ ਕਰੀ ਜਾਂਦਾ? ਇਹ ਚੋਰੀ ਤਾਂ ਨਹੀਂ ਕਰਦਾ। ਫੜ ਪੈਸੇ।
चलता पानी।
ਓਏ ਪੈਸੇ ਫੜ ਲੈ, ਐ ਛੱਡ ਤਾਂ ਨਹੀਂ ਜਾਂਦੇ। ਜਦ ਦਲਾਲੀ ਇਧਰੋਂ ਲੈ ਲੂ, ਰੱਖ ਲੈ, ਪੈਸੇ ਹੋ ਗਏ ਪੂਰੇ ਤੇਰੇ। ਦਲਾਲੀ ਇਧਰੋਂ ਲੈ ਲੂੰਗਾ, ਰੱਖ। ਓਏ ਯਾਰ ਬੈਠ ਜਾ 2 ਮਿੰਟ ਟਿਕ ਕੇ। ਹੁਣ ਕਿੰਨੇ ਦੀ ਹੋ ਗਈ?
ਹੁਣ ਤਾਂ ਵੀ ਰੁਪਿਆ ਵੀ ਨਹੀਂ ਕਰਦੇ ਤੇ ਬਸ ਹਾਂ ਨਾ ਹੀ ਅਸੀਂ ਤੁਹਾਨੂੰ 4000 ਛੱਡਤਾ ਖੁਸ਼ ਹੋ ਕੇ।
ਸਾਡੀ ਮੈਸ ਖਰਾਬ ਕਰੀ ਨਾ, ਇੱਥੋਂ ਹੋਰ ਵਪਾਰੀ ਫਿਰ।
ਲਿਆ, ਬੁਲਾ ਲਿਆ ਵਪਾਰੀ, ਲਿਆ ਤੂੰ। ਮੈਂ ਇਸ ਨਹੀਂ ਖਰਾਬ ਹੁੰਦੀ। ਨਹੀਂ ਨਹੀਂ, ਉਸ ਗੱਲ ਨੂੰ ਨਹੀਂ ਮੰਨਦੇ। ਮੰਨੀ ਦਾ ਹੁੰਦਾ ਇਕੱਲਾ, ਇਹ ਨਹੀਂ ਰੱਖੀ ਦੀ ਹੁੰਦੀ।
ਦੇਖ ਰਿਹਾ।
ਲੈ।
ਦਿਓ ਦਿਓ, ਪਕੌਰ ਮਾਰ ਸਾਰਾ ਉਹ ਚੱਕ ਲੈ, ਕੀ ਕਰ ਦੇਖਦੇ।
ਮੰਨੀ ਦਾ ਹੁੰਦਾ।
ਨਹੀਂ।
ਨਹੀਂ, ਅਸੀਂ ਤਾਂ ਤੁਹਾਡੀ ਬੜੀ ਮੰਨੀ ਸੀ ਯਾਰ ਅੱਜ।
ਮੰਨੀ ਸੀ ਤੁਹਾਡੀ।
तेरी जुबान में फूल चढ़ाए।
ਤੈਨੂੰ 4000 ਦਾ ਮੂਲ ਚੋਂ 4000।
ਕੀ ਕੀ ਮਾਨ ਰੱਖਦਾ? ਲੈ ਮੈਨੂੰ ਦੱਸੀ।
ਤੈਨੂੰ ਚਾਰ।
ਇਹ ਤੈਨੂੰ ਨਹੀਂ ਫੜਾਉਂਦਾ, ਤੈਨੂੰ ਨਹੀਂ ਫੜਾਉਂਦਾ, ਇਹ ਮੈਨੂੰ ਹੱਥ ਫੜੀ ਗਿਆ। ਐ ਕਹਿ ਵੀ ਕਿੰਨੇ ਦੀ ਦਿੰਨਾ?
ਤੈਨੂੰ ਕਹਿਤਾ ਨਾ ਤੇਰੇ ਖਾਤਰਾ ਵੇਚ ਕੇ ਨਹੀਂ ਜਾਂਦੇ ਫਿਰ ਜੇ ਦੀ।
ਆ ਲੈ ਫੜ, ਆ ਫੜੀ। ਹੁਣ ਹੱਥ ਪਿੱਛੇ ਨੂੰ ਕਰੀ ਜਾਂਦਾ।
ਫਿਰ
ਆ ਫੜ, ਆ ਫੜ ਤਾਂ ਸਹੀ ਇੱਕ ਮਿੰਟ, ਆ ਫੜ।
अच्छा भाई, एक मिनट, सुनो, एक मिनट सुन।
ਇੱਕ ਮਿੰਟ ਛੱਡ ਯਾਰ।
ये कितने हैं पता है? कितने हैं ये?
ਇੱਕ।
दो इसके हो गए।
ਹਾਂ, ਇੱਕ।
तो 2000 रुपये तू मरता है, हैं? 10,000 रुपये का भाड़ा लगाएंगे हम।
ਇੱਕ ਮਿੰਟ ਯਾਰ, ਤੂੰ ਇਹਨੂੰ ਗੱਲ ਹੀ ਮੁਕਾਉਣ ਦੇ। ਇੱਕ ਮਿੰਟ, ਇੱਕ ਮਿੰਟ, ਓਏ ਇੱਕ ਮਿੰਟ ਖੜੋ, ਇੱਕ ਮਿੰਟ ਖੜੋ। ਤੂੰ ਆਪਦੀ ਗੱਲ ਹੀ ਰੱਖ।
गल है यार तुम्हारी ये।
ਲੈ ਤੂੰ ਜੋ ਕਰ ਜਿਵੇਂ ਕਰਦਾ। ਆ ਲੈ, 26 ਹੋ ਗਿਆ, ਚੱਕ 2000 ਤੂੰ ਵੀ ਦੇ ਮੈਨੂੰ ਵੀ। ਆ ਫੜ।
ਕਿੱਥੇ?
2000 ਮੈਂ ਉਹਦੀ ਦਲਾਲੀ ਨਹੀਂ ਲਊਂਗਾ। ਆ ਜੇਬ ਚ।
ਕਿਉਂ?
ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖਾਨ ਸਾਹਿਬ, ਓਏ ਇੱਕ ਮਿੰਟ ਦਾ ਖੜੋ।
हम नहीं ले दिया।
ਇੱਕ ਮਿੰਟ, ਇੱਕ ਮਿੰਟ ਖੜੋ।
नहीं ले
ਓਏ ਇੱਕ ਮਿੰਟ ਦਾ ਖੜੋ। ਇੱਕ ਮਿੰਟ ਦਾ ਇੱਕ ਮਿੰਟ ਖੜੋ।
नहीं ले दिया।
ਓਏ ਜਾ ਵੜਦਾ, ਇੱਕ ਮਿੰਟ ਖੜੋ। ਇੱਕ ਮਿੰਟ।
ਜਾਣ ਦੇ, ਜਾਣ ਦੇ, ਜਾਣ ਦੇ।
ਓਰੇ ਓਰੇ।
ਲੈਣ ਦੇ, ਹੋਰ ਲੈ ਲਾ ਜਾ ਕੇ।
ਹੋਰ ਲੈ ਲੈ।
ਹੋਰ ਲੈ ਲਾ ਜਾ।
ਓਏ ਉਰੇ ਉਰੇ, ਇੱਕ ਮਿੰਟ, ਗੱਲ ਤਾਂ ਸੁਣ ਲਓ।
ਤੁਹਾਡੀ ਵੀਡੀਓ ਦੇਖਦੇ ਹਾਂ।
ਉਰੇ ਓਏ, ਇੱਕ ਮਿੰਟ, ਗੱਲ ਤਾਂ ਸੁਣ ਲਓ ਫਿਰ। ਹੁਣ ਤਾਂ ਤੁਹਾਡੀ ਓਏ ਇੱਕ ਮਿੰਟ, ਹੁਣ ਤਾਂ ਤੁਹਾਡੀ ਪਕਾ ਕੇ ਦਿੱਤੀ ਆ, ਉਹਦੀ ਤਾਂ ਨਹੀਂ ਪਕਾਈ।
ਕੀ ਨਹੀਂ ਆਉਂਦੇ ਸੀ ਹੁਣ।
ਤੁਸੀਂ ਤਾਂ ਰੱਖੋ, ਹੁਣ ਤਾਂ ਤੁਹਾਡੀ ਪਕਾ ਕੇ ਦਿੱਤੀ ਆ, ਉਹਦੀ ਤਾਂ ਨਹੀਂ ਪਕਾਈ। ਤੂੰ ਚੁੱਪ ਕਰਕੇ ਖੜ ਬਈ, ਤੂੰ ਨਾ ਬੋਲੀ, ਤੂੰ ਮੈਥੋਂ ਲੈ ਲਈ।
ਕਿੰਨੇ ਦੀ ਕਿੰਨੇ?
ਚੱਲ ਕਹਿਣਾ ਪਤਾ।
ਇਹ 26 ਕਹਿੰਦਾ, ਤੂੰ ਚੁੱਪ ਕਰਕੇ ਬੈਠ ਬਈ। ਓਏ ਇੱਕ ਮਿੰਟ ਫੜ ਤੂੰ।
ਮੈਂ ਨਹੀਂ ਲੈਂਦਾ।
ਤੂੰ ਇੱਕ ਮਿੰਟ, ਪਹਿਲਾਂ ਮੇਰੀ ਗੱਲ ਤਾਂ ਸੁਣ ਲੈ।
ਖੜ ਜਾ ਇੱਕ ਮਿੰਟ।
ਓਏ ਇੱਕ ਮਿੰਟ ਯਾਰ।
ਤੈਨੂੰ ਦਿੰਦੀ ਨਹੀਂ ਯਾਰ, ਜਾ ਭੱਜ ਜਾ, ਭੱਜ ਜਾ। ਆ ਵੀ ਸਾਡੀ ਵੀ ਜੱਟਾਂ ਲਈ ਭਾਵੇਂ ਮੱਤ ਹੈਗੀ, ਅਸੀਂ ਦਿੰਦੀ ਨਹੀਂ।
ਓ ਤੂੰ ਇੱਕ ਮਿੰਟ।
ਜਾ ਤੂੰ ਖੁਸ਼ ਰਹਿ।
ਛੋਟੇ ਭਾਈ, ਓ ਛੋਟੇ ਭਾਈ, ਤੂੰ ਕੀ ਕਹਿਣਾ ਓਏ?
ਫੜਾ ਦੇ, ਫੜਾ।
ਓ ਸੁਣ, ਤੁਸੀਂ ਉਹਨੇ ਤਾਂ ਸਿੱਖੂ ਨੇ ਤਾਂ ਕਹਿਣਾ ਹੀ ਕਹਿਣਾ, ਤੁਸੀਂ ਤਾਂ ਰੱਖੋ।
ਜਵਾਨ ਹੈ।
ਉਹ ਰੱਖੋ ਤੁਸੀਂ।
ਨਾ, ਫੜਾ ਦੇ, ਫੜਾ ਦੇ ਯਾਰ।
ਓ ਤੁਸੀਂ ਤਾਂ ਰੱਖੋ ਯਾਰ।
ਉਹ ਨਹੀਂ ਜਾਣ ਦੇ ਯਾਰ, ਉਹ ਮਨ ਖੜੀ ਹੈ, ਖੜੀ ਹੈ ਯਾਰ।
ਬਾਬਾ ਪਹਿਲੇ ਖੜਾ ਹੋ ਗਿਆ।
ਅੱਗੇ ਲੈ ਛੋੜੇ ਹੁਣ ਤਾਂ ਦਿੰਦੀ ਨਹੀਂ। ਠੀਕ ਹੈ ਭਾਵੇਂ ਯਾਰ, ਤਾਂ ਵੀ ਨਹੀਂ ਦਿੰਦਾ।
ਓਏ ਯਾਰ ਫੜ ਲੈ, ਓਏ ਫੜ ਲੈ।
ਬਸ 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 ਬਸ।
ਓਏ ਚੱਲ ਕੋਈ ਨਾ, ਕੋਈ ਨਾ, ਗੱਲ ਰੱਖੀ ਦੀ ਹੁੰਦੀ ਹੈ।
ਨਹੀਂ, ਸਾਨੂੰ ਵੇਚਦੇ ਹੀ ਨਹੀਂ ਯਾਰ, ਬਸ।
ਇੰਨੇ ਦਾ ਖਰਾਈਆਂ ਸੀ ਵੀ ਜਾਣਦੇ ਹਾਂ।
ਨਾਲ ਯਾਰ, ਬਸ ਤੈਨੂੰ ਨਹੀਂ ਬਾਲ।
ਆ ਲੈ ਫੜ।
ਕੋਈ ਨਹੀਂ ਯਾਰ, ਉਹ ਜਾਣ।
ਉਹਨੂੰ ਭੌਂਕੀ ਜਾ, ਓਏ ਉਹਨੂੰ ਭੌਂਕੀ ਜਾਣ ਦੇ, ਮੈਂ ਤਾਂ ਤੇਰੇ ਨਾਲ ਖੜਾ ਯਾਰ, ਮੈਂ ਤਾਂ ਤੇਰੀ ਦੀਦ ਚ ਖੜਾਂਗਾ ਯਾਰ।
ਇਹਦਾ ਯਾਰ ਜੋਰ।
ਮੈਂ ਤਾਂ ਤੇਰੀ ਦੀਦ ਚ ਖੜਾ। ਗਿਣ ਲਓ, ਗਿਣ ਲਓ, ਗਿਣ ਲਓ, ਪੈਸੇ ਗਿਣ ਲਓ, ਪੈਸੇ ਗਿਣ ਲਓ, ਗਿਣ ਲਓ, ਲੈ ਗਿਣ ਲਓ।
ਦਿੰਦੀ ਨਹੀਂ ਯਾਰ।
50 50 ਕਰਕੇ ਗਿਣ ਲਓ।
ਭਾਈ ਕੋਈ ਨਾ, ਰੱਖ ਲਾ। ਇਹਦਾ ਦੇਖ, ਬੰਦੇ ਨੇ ਜ਼ੋਰ ਲਾ ਕੇ ਤੇਰੀ ਮੱਝ ਵੇਚੀ ਆ।
ਆ ਲੈ।
ਇਹਦਾ ਦੇਖ ਜ਼ੋਰ।
ਨਹੀਂ ਯਾਰ।
ਲੈ ਫੜ।
ਰੱਖੀ।
ਨਾ ਮੱਤ ਹੁੰਦੀ ਸਾਡੀ।
ਹੋ ਗਿਆ, ਆ ਲੈ ਫੜ। ਲੈ।
ਮੈਂ ਦਿੰਦਾ ਹੀ ਨਹੀਂ ਯਾਰ ਭਾਵੇਂ।
ਛੋਟੇ ਭਾਈ, ਹੁਣ ਤਾਂ ਗੱਲ ਮੈਂ ਤਾਂ ਕੋਈ ਉਹ ਰੱਖੀ।
ਭਾਵੇਂ ਹੁਣ ਤਾਂ ਭਾਵੇਂ ਕਿੰਨੇ ਹੀ ਕਹਿ ਦੇ ਯਾਰ।
ਮੰਨਣੀ ਪੈਣੀ ਹੈ ਤੈਨੂੰ, ਤੂੰ ਵੀ ਭਰਾਂਗਾ, ਇਹ ਵੀ ਮੰਨਣੀ ਪੈਣੀ ਹੈ। ਲੈ ਫੜ ਵੀ।
ਹੁਣ ਨਹੀਂ ਦਿੰਦਾ, ਬਸ ਭਾਵੇਂ ਕਿੰਨੇ ਹੀ ਕਹਿ ਦੇ, ਹੁਣ ਤੱਕ ਉਹਨੂੰ ਦਿੰਦੇ ਨਹੀਂ ਮੱਝ।
ਦੀਦ ਰੱਖੀ ਦੀ ਹੁੰਦੀ ਆ, ਦੀਦ ਰੱਖੀ ਦੀ ਹੁੰਦੀ ਆ, ਦੀਦ।
ਅਸੀਂ ਤਾਂ ਬਹੁਤ
ਮੈਂ ਕੁਛ
ਇੱਕ ਮਿੰਟ ਗੱਲ ਸੁਣ, ਇੱਕ ਮਿੰਟ, ਬਾਬੇ ਨੇ ਜ਼ੋਰ ਬੋਲਾ ਉਹ ਯਾਰ, ਗਾਹਕ ਦਾ ਕੰਮ ਹੀ ਹੁੰਦਾ, ਉਹਨੂੰ ਥੋੜੇ ਥੋੜੇ ਪੈਸੇ ਦੇ।
ਆ ਲੈ ਫੜ, ਆ ਲੈ ਫੜ।